ਅਸ਼ੋਕ ਕੁਮਾਰ ਵੱਲੋਂ ਆਪ ਜੀ ਨੂੰ, ਆਪ ਦੇ ਪਰਿਵਾਰ ਨੂੰ, ਯਾਰ ਦੋਸਤਾਂ ਨੂੰ ਜੈ ਬਾਬਾ ਜੀ ਦੀ। ਬਾਬਾ ਜੀ, ਤੁਹਾਡੇ ਵੱਲੋਂ 5 ਜਨਵਰੀ ਦਿਨ ਸੋਮਵਾਰ 2026 ਨੂੰ ਸੂਫ਼ੀ ਸਮਾਗਮ ਕਰਵਾਇਆ ਜਾ ਰਿਹਾ ਹੈ। ਇਸ ਸੰਬੰਧੀ ਮੈਨੂੰ ਤੁਸੀਂ ਜਾਣਕਾਰੀ ਦਿੱਤੀ ਜਾਵੇ। ਜੈ ਬਾਬਾ ਜੀ ਦੀ।
ਜੀ ਅਸ਼ੋਕ ਜੀ, ਜੈ ਬਾਪੂ ਦੀ, ਸਤ ਕਰਤਾਰ। ਮੈਂ ਗੁਰੂ ਪੰਥ ਦਾ ਦਾਸ ਹਰਪ੍ਰੀਤ ਦਾਸ, ਬਾਪੂ ਗੰਗਾ ਦਾਸ ਮਹਾਰਾਜ ਦੀ ਯਾਦ ਵਿੱਚ ਪਹਿਲਾ ਕਵਾਲੀ ਸਮਾਗਮ 5 ਜਨਵਰੀ ਦਿਨ ਸੋਮਵਾਰ 2026 ਸ਼ਾਮ 6 ਵਜੇ ਕਰਵਾਇਆ ਜਾ ਰਿਹਾ ਹੈ। ਸਥਾਨ ਮਾਡਲ ਟਾਊਨ, ਆਪੋਜ਼ਿਟ ਲੀਰਵਾਏ ਪ੍ਰਿੰਟਿੰਗ ਪ੍ਰੈਸ, ਹੁਸ਼ਿਆਰਪੁਰ ਵਿਖੇ। ਸੋ ਮੈਂ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਸਾਰੇ ਨਗਰ ਨਿਵਾਸੀ ਪਹੁੰਚ ਕੇ ਬਾਬਾ ਜੀ ਦੇ ਆਸ਼ੀਰਵਾਦ ਪ੍ਰਾਪਤ ਕਰਨ, ਬਾਪੂ ਗੰਗਾ ਦਾਸ ਮਹਾਰਾਜ ਜੀ ਦੇ, ਜਿਹਦੇ ਵਿੱਚ ਪਹੁੰਚ ਰਹੇ ਸੂਫੀ ਕਲਾਕਾਰ ਜਿਨ੍ਹਾਂ ਦਾ ਨਾਮ ਪ੍ਰਵੇਜ਼ ਆਲਮ ਔਰ ਰਾਜੇਸ਼ ਚਾਂਦ। 6 ਵਜੇ ਤੋਂ ਲੈ ਕੇ 12 ਵਜੇ ਤੱਕ ਮਹਿਫਿਲ ਚੱਲੂਗੀ, ਲੰਗਰ ਦੀ ਵਿਵਸਥਾ ਵਿੱਚ ਹੋਊਗੀ। ਸਾਰੇ ਸ਼ਹਿਰ ਵਾਸੀਆਂ ਨੂੰ, ਨਗਰ ਨਿਵਾਸੀਆਂ ਨੂੰ ਹੱਥ ਜੋੜ ਕੇ ਇਹ ਦਾਸ ਆਪਣੇ ਰੋਮ ਰੋਮ ਤੋਂ ਨਿਮੰਤਰਣ ਕਰਦਾ। ਜੈ ਸ਼੍ਰੀ ਸ਼ਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਬਾਪੂ ਦੀ।